ਸਤਿ ਸ਼੍ਰੀ ਅਕਾਲ ਜੀ, Channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਮਿਸੀਸਾਗਾ ਦੇ ਕਾਰੋਬਾਰੀ ਦੇ ਕਤਲ ਦੇ ਦੋਸ਼ ਦੇ ਵਿੱਚ BC ਦੇ ਵਿੱਚ ਦੋ ਵਿਅਕਤੀਆਂ ਨੂੰ ਕੀਤਾ ਗਿਆ ਗ੍ਰਿਫਤਾਰ। 51 ਸਾਲਾ ਹਰਜੀਤ ਸਿੰਘ ਟਾਡਾ ਦੇ ਕਤਲ ਦੇ ਵਿੱਚ ਸੀ ਨਾਮਜ਼ਦ। ਨਵਾਂ ਕਾਨੂੰਨ ਅਧਿਕਾਰੀਆਂ ਨੂੰ ਇਮੀਗ੍ਰੇਸ਼ਨ ਅਰਜ਼ੀਆਂ ਨੂੰ ਹੋਰ ਆਸਾਨੀ ਨਾਲ ਰੋਕਣ ਜਾਂ ਰੱਦ ਕਰਨ ਦੀ ਦੇਵੇਗਾ ਇਜਾਜ਼ਤ। ਸੁਰੱਖਿਆ ਗਤੀਵਿਧੀਆਂ ਨੂੰ ਸ਼ਾਮਲ ਕਰਨ ਦੇ ਲਈ ਕੈਨੇਡੀਅਨ ਕੋਸਟ ਗਾਰਡ ਦੀ ਭੂਮਿਕਾ ਕਰੇਗਾ ਵਿਸਤਾਰ। BC ਵਿੱਚ 73 ਸਰਗਰਮ ਜੰਗਲੀ ਅੱਗਾਂ, ਇਹਨਾਂ ਦੇ ਵਿੱਚੋਂ 39 ਅੱਗਾਂ ਕਾਬੂ ਤੋਂ ਬਾਹਰ। ਖਬਰਾਂ ਵਿਸਤਾਰ ਦੇ ਨਾਲ। ਬ੍ਰਿਟਿਸ਼ ਕੋਲੰਬੀਆ ਦੇ ਦੋ ਵਿਅਕਤੀਆਂ ਦੇ ਉੱਤੇ ਮਿਸੀਸਾਗਾ ਦੇ ਇੱਕ ਕਾਰੋਬਾਰੀ ਦੀ ਮੌਤ ਦੇ ਮਾਮਲੇ ਦੇ ਵਿੱਚ ਫਰਸਟ ਡਿਗਰੀ ਕਤਲ ਦਾ ਦੋਸ਼ ਲਗਾਇਆ ਗਿਆ ਹੈ, ਜਿਸ ਦੀ ਪਿਛਲੇ ਮਹੀਨੇ ਦਿਨ ਦਿਹਾੜੇ ਗੋਲੀ ਮਾਰ ਕੇ ਹੱਤਿਆ ਜਿਹੜੀ ਹੈ ਉਹ ਕਰ ਦਿੱਤੀ ਗਈ ਸੀ। ਪੀਲ ਰੀਜਨਲ ਪੁਲਿਸ ਯਾਨੀ PRP ਦੇ ਅਧਿਕਾਰੀਆਂ ਨੂੰ 14 ਮਈ ਨੂੰ ਜਿਹੜਾ ਹੈ ਉਹ 14 ਮਈ ਨੂੰ ਦੁਪਹਿਰ ਨੂੰ ਡਿਕਸੀ ਅਤੇ ਡੇਰੀ ਰੋਡ ਦੇ ਨੇੜੇ ਟ੍ਰੈਨਮੇਰ ਦਾ ਜਿਹੜਾ ਇਲਾਕਾ ਹੈ, ਉੱਥੇ ਡਰਾਈਵ ਅਤੇ ਟੈਲਫੋਰਡ ਵੇ ਦੇ ਉੱਤੇ ਬੁਲਾਇਆ ਗਿਆ ਸੀ। ਪੈਰਾਮੈਡਿਕਸ ਨੇ ਜਿਹੜਾ ਹੈ ਉੱਥੇ ਪਹੁੰਚੇ। ਪੈਰਾਮੈਡਿਕਸ ਨੇ ਜਿਹੜਾ ਚਾਕੂ ਨਾਲ ਗੰਭੀਰ ਸੱਟਾਂ ਦੇ ਵਿੱਚ ਲਥਪਥ ਵਿਅਕਤੀ ਨੂੰ ਸਥਾਨਕ ਹਸਪਤਾਲ ਪਹੁੰਚਾਇਆ, ਜਿੱਥੇ ਬਾਅਦ ਦੇ ਵਿੱਚ ਉਸ ਨੂੰ ਮ੍ਰਿਤਕ ਜਿਹੜਾ ਉਹ ਐਲਾਨ ਦਿੱਤਾ ਗਿਆ ਸੀ। ਕਈ ਸ਼ੱਕੀ ਇੱਕ ਚੋਰੀ ਹੋਈ 2018 ਬਲੈਕ ਡੌਜ ਚੈਲੰਜਰ ਦੇ ਵਿੱਚ ਜਿਹੜੇ ਨੇ ਉਹ ਭੱਜਦੇ ਹੋਏ ਜਿਹੜੇ ਦੇਖੇ ਗਏ, ਜਿਸ ਨੂੰ ਬਰਾਮਦ ਕਰ ਲਿਆ ਗਿਆ। ਪਰਿਵਾਰਕ ਮੈਂਬਰਾਂ ਨੇ ਪੀੜਤ ਦੀ ਪਛਾਣ ਮਿਸੀਸਾਗਾ ਦੇ 51 ਸਾਲਾ ਜਿਹੜਾ ਹੈ ਉਹ ਹਰਜੀਤ ਸਿੰਘ ਟੱਡਾ ਵਜੋਂ ਕੀਤੀ, ਜੋ ਕਿ ਇੱਕ ਆਵਾਜਾਈ ਸੁਰੱਖਿਆ ਅਤੇ ਬੀਮਾ ਕੰਪਨੀ G&G trucking solutions ਦੇ ਜਿਹੜੇ ਨੇ ਉਹ ਚਲਾਉਂਦੇ ਸੀ, ਉਹਨਾਂ ਦੀ ਕੰਪਨੀ ਸੀ। ਤੇ ਗੋਲੀਬਾਰੀ ਤੋਂ ਬਾਅਦ ਇੱਕ ਚਸ਼ਮਦੀਦ ਗਵਾਹ ਨੇ ਦੱਸਿਆ ਹੈ ਕਿ ਉਹ ਜ਼ਿੰਦਾ ਰਹਿ ਕੇ ਖੁਸ਼ਕਿਸਮਤ ਜਿਹੜਾ ਹੈ ਉਹ ਮਹਿਸੂਸ ਕਰ ਰਿਹਾ ਸੀ। ਇੱਕ ਗੋਲੀ ਉਹਨਾਂ ਦੇ ਮਿਸੀਸਾਗਾ ਦਫ਼ਤਰ ਦੀ ਅਗਲੀ ਜਿਹੜੀ ਹੈ ਉਹ ਖਿੜਕੀ ਦੇ ਵਿੱਚੋਂ ਨਿਕਲੀ। ਪੀੜਤ ਦੀ ਧੀ ਨੇ ਦਾਅਵਾ ਕੀਤਾ ਸੀ ਕਿ ਉਹਨਾਂ ਦੇ ਪਿਤਾ ਨੂੰ ਜਿਹੜਾ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ ਤੇ ਉਸਦੇ ਪਿਤਾ ਨੂੰ ਭਾਰਤ ਤੋਂ ਜਬਰੀ ਵਸੂਲੀ ਕਰਨ ਵਾਲੇ ਆਪਣਾ ਸ਼ਿਕਾਰ ਜਿਹੜਾ ਉਹ ਬਣਾ ਰਹੇ ਸਨ, ਪਰ ਉਹਨਾਂ ਦੀਆਂ ਮੰਗਾਂ ਅੱਗੇ ਝੁਕਣ ਤੋਂ ਜਿਹੜਾ ਉਹਨਾਂ ਨੇ ਇਨਕਾਰ ਕਰ ਦਿੱਤਾ, ਜਿਸ ਦਾ ਖਾਮਿਆਜ਼ਾ ਉਹਨਾਂ ਦੇ ਪਿਤਾ ਨੂੰ ਭੁਗਤਣਾ ਪਿਆ। ਪੀਲ ਰੀਜਨਲ ਪੁਲਿਸ ਨੇ ਇਸ ਦੋਸ਼ ਦੇ ਉੱਤੇ ਕੋਈ ਟਿੱਪਣੀ ਤਾਂ ਫਿਲਹਾਲ ਨਹੀਂ ਕੀਤੀ ਹੈ, ਸਿਰਫ ਇਹ ਕਿਹਾ ਹੈ ਕਿ ਜਾਂਚ ਦੇ ਹਰ ਪਹਿਲੂ ਦੀ ਜਿਹੜੀ ਹੈ ਉਹ ਘੋਖ ਕੀਤੀ ਜਾ ਰਹੀ ਹੈ। ਅਧਿਕਾਰੀਆਂ ਤੋਂ ਇੱਕ ਅਪਡੇਟ ਦੇ ਵਿੱਚ ਪੀਲ ਰੀਜਨਲ ਪੁਲਿਸ ਨੇ ਕਿਹਾ ਹੈ ਕਿ ਅਧਿਕਾਰੀ ਡੈਲਟਾ BC ਦੇ ਵਿੱਚ ਦੋ ਸ਼ੱਕੀਆਂ ਦਾ ਪਤਾ ਲਗਾਉਣ ਦੇ ਜਿਹੜਾ ਉਹ ਯੋਗ ਸਨ ਅਤੇ ਡੈਲਟਾ ਪੁਲਿਸ ਵਿਭਾਗ, ਐਬਸਫੋਰਡ ਪੁਲਿਸ, ਸਰੀ ਪੁਲਿਸ ਅਤੇ ਰਾਇਲ ਕੈਨੇਡੀਅਨ ਮਾਊਂਟਿਡ ਪੁਲਿਸ ਦੀ ਸਹਾਇਤਾ ਦੇ ਨਾਲ ਜਿਹੜਾ ਹੈ ਇਹ ਕੇਸ ਦੇਖਿਆ ਜਾ ਰਿਹਾ ਸੀ। ਤੇ ਇਸ ਨੂੰ 28 ਮਈ ਨੂੰ ਅਧਿਕਾਰੀਆਂ ਨੇ ਡੈਲਟਾ BC ਦੇ ਰਹਿਣ ਵਾਲੇ ਅਮਨ ਅਮਨ ਅਤੇ ਦਿਗਵਿਜੇ ਦੇ ਨਾਮ ਦੇ ਨਾਲ ਜਿਹੜਾ ਇਹਨਾਂ ਦੀ ਪਹਿਚਾਣ ਕੀਤੀ ਹੈ ਤੇ ਇਹਨਾਂ ਦੋਵਾਂ ਨੂੰ ਜਿਹੜਾ 21 ਸਾਲਾ ਜਿਹੜੇ ਨੇ, ਇਹਨਾਂ ਦੋਵਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ। ਤੇ ਪੀਲ ਰੀਜਨਲ ਪੁਲਿਸ ਨੇ ਕਿਹਾ ਹੈ ਕਿ ਦੋਵੇਂ ਮੁਲਜ਼ਮਾਂ ਨੂੰ ਸਰੀ BC ਦੇ ਵਿੱਚ ਅਦਾਲਤ ਦੇ ਵਿੱਚ ਜਿਹੜਾ ਪੇਸ਼ ਕੀਤਾ ਗਿਆ ਤੇ ਇਸ ਤੋਂ ਪਹਿਲਾਂ ਕਿ ਇਹਨਾਂ ਨੂੰ ਵਾਪਸ ਲਿਜਾਣ ਦੇ ਲਈ ਜਿਹੜਾ ਉਹ ਕੋਸ਼ਿਸ਼ ਕੀਤੀ ਜਾਵੇ, ਯਾਨੀ ਇਹਨਾਂ ਨੂੰ ਓਨਟਾਰੀਓ ਜਿਹੜਾ ਉਹ ਵਾਪਸ PRP homicide ਡਿਟੈਕਟਿਵਸ ਦੇ ਕੋਲ ਹਵਾਲੇ ਉਹਨਾਂ ਦੇ ਕਰ ਦਿੱਤਾ ਜਾਵੇ, ਜਿੱਥੇ ਉਹਨਾਂ ਨੂੰ ਪਹਿਲੀ ਡਿਗਰੀ ਕਤਲ ਦੇ ਦੋਸ਼ਾਂ ਦਾ ਸਾਹਮਣਾ ਕਰਨਾ ਪਵੇਗਾ।
ਪੁਲਿਸ ਉਦੋਂ ਤੋਂ ਹੀ, ਪੀਲ ਪੁਲਿਸ ਜਿਹੜੀ ਲੱਗੀ ਹੋਈ ਸੀਗੀ, ਉਹਨਾਂ ਦੇ ਕੋਲ ਕੁਝ ਲਿੰਕ ਸੀਗੇ, ਕੁਝ ਕੈਮਰਾ ਫੁਟੇਜਸ ਸੀਗੀਆਂ ਜਿਨ੍ਹਾਂ ਦੇ ਆਧਾਰ ਦੇ ਉੱਤੇ ਉਹ ਛਾਣਬੀਣ ਕਰ ਰਹੇ ਸੀਗੇ। ਸੋ ਅਜੇ ਇਸ ਮਾਮਲੇ ਵਿੱਚ ਪੁਲਿਸ ਨੇ ਬਹੁਤਾ ਦੱਸਿਆ ਨਹੀਂ ਕਿ ਉਹ ਫੇਸ ਰੈਕਗਨੀਸ਼ਨ ਦੇ ਆਧਾਰ ਤੇ ਉਹਨਾਂ ਨੇ ਬੰਦੇ ਫੜੇ ਆ ਜਾਂ ਕਿਸੇ ਗਵਾਹ ਨੇ ਜਾਂ ਕਿਸੇ ਮੁਖਬਰ ਨੇ ਫੜਾਏ ਆ, ਪਰ ਇਹ ਗੱਲ ਜ਼ਰੂਰ ਪਤਾ ਲੱਗੀ ਹੈ ਕਿ ਇਹਨੂੰ ਫੜਾਉਣ ਦੇ ਵਿੱਚ ਅੱਡ ਅੱਡ ਸ਼ਹਿਰਾਂ ਦੀ ਪੁਲਿਸ ਇਨਵੋਲਵ ਸੀ, ਜਿਹਦੇ ਵਿੱਚ ਡੈਲਟਾ, ਐਬਸਫੋਰਡ, ਸਰੀ ਦੀ ਪੁਲਿਸ ਤੋਂ ਇਲਾਵਾ ਜਿਹੜੀ ਕੇਂਦਰੀ ਪੁਲਿਸ ਕੈਨੇਡਾ ਦੀ RCMP ਆ, ਉਹਨੇ ਸਹਿਯੋਗ ਦਿੱਤਾ ਤੇ ਇਹ ਦੋਵੇਂ ਜਣੇ ਵੈਨਕੂਵਰ ਦਾ ਨਜ਼ਦੀਕੀ ਸ਼ਹਿਰ ਡੈਲਟਾ, ਉੱਥੋਂ ਫੜੇ ਗਏ ਆ। ਹਾਲਾਂਕਿ ਵਾਰਦਾਤ ਜਿਹੜੀ ਹੈ, ਤੁਸੀਂ ਦੇਖੋ ਵੀ ਐਨ ਕੈਨੇਡਾ ਦੇ ਦੂਜੇ ਪਾਸੇ ਹੁੰਦੀ ਆ। ਅਕਸਰ ਇੱਦਾਂ ਹੀ ਹੁੰਦਾ ਵੀ ਵਾਰਦਾਤਾਂ ਕਰਕੇ ਭੱਜ ਜਾਂਦੇ ਆ ਇੱਧਰ ਉੱਧਰ। ਸੋ ਇਹ ਇੱਥੇ ਆ ਕੇ ਆਪਣੇ ਸੇਫ ਟਿਕਾਣੇ ਤੇ ਬੈਠੇ ਸੀਗੇ, ਪਰ ਪੁਲਿਸ ਨੇ ਮਗਰ ਲੱਗ ਕੇ ਫਿਰ ਇਹ ਜਿਹੜੇ ਦੋਵੇਂ ਨੌਜਵਾਨ ਅਮਨ ਤੇ ਦਿਗਵਿਜੇ ਫੜ ਲਏ ਜੀ।
ਬਿਲਕੁਲ। ਅੱਛਾ, ਇਹ ਬਹੁਤ ਛੋਟੀ ਉਮਰ ਦੇ ਦੱਸਿਆ ਰਹੇ, 21 ਸਾਲ ਦੇ ਨੇ, ਤੇ ਕੀ ਜਾਣਕਾਰੀ ਮਿਲੀ ਹੈ ਕਿ ਸਟੂਡੈਂਟ ਨੇ, ਕਿਉਂਕਿ ਨਾਮ ਵੀ ਜਿਹੜੇ ਇਹਨਾਂ ਦੇ ਅਮਨ ਅਮਨ ਔਰ ਦਿਗਵਿਜੇ ਦਿਗਵਿਜੇ ਸਾਹਮਣੇ ਆਏ ਨੇ?
ਹਜੇ ਇਹਨਾਂ ਦੀ ਜਿਹੜੀ ਸਟੇਟਸ ਬਾਰੇ ਕੁਝ ਨਹੀਂ ਦੱਸਿਆ ਗਿਆ, ਪਰ ਜਿਸ ਤਰੀਕੇ ਦੇ ਨਾਲ ਇਹਨਾਂ ਦੀ ਉਮਰ ਆ ਜਾਂ ਤਰੀਕਾ ਆ, ਉਹ ਤੋਂ ਆਪਾਂ ਗੱਲ ਕਹਿ ਸਕਦੇ ਹਾਂ ਕਿ ਇਹ ਇਹਨਾਂ ਦਾ ਆਪਸ ਵਿੱਚ ਕੋਈ ਰੌਲਾ ਨਹੀਂ ਸੀਗਾ। ਸੋ ਇਹ ਇੱਕ ਜਿਹੜਾ ਆ ਭਾੜੇ ਦਾ ਕਤਲ ਆ। ਸੋ ਕਤਲ ਕਰਵਾਇਆ ਕਿਹਨੇ, ਅਸਲੀ ਗੱਲ ਉੱਥੇ ਤੱਕ ਜਾ ਕੇ ਮੁੱਕਣੀ ਹੈ। ਸੋ ਇਹ ਤਾਂ ਇੱਕ ਜਿਹੜੇ ਹਾਇਰ ਕੀਤੇ ਹੋਏ ਬੰਦੇ ਲੱਗਦੇ ਆ ਜਿਨ੍ਹਾਂ ਨੇ ਇਹ ਕਤਲ ਨੂੰ ਅੰਜਾਮ ਦਿੱਤਾ ਆ। ਇਹਨਾਂ ਤੇ ਫਸਟ ਡਿਗਰੀ ਮਰਡਰ ਦੇ ਚਾਰਜਸ ਲਾਏ ਗਏ ਆ। ਸੋ ਇਹਦੇ ਵਿੱਚ ਜ਼ਮਾਨਤ ਤਾਂ ਨਹੀਂ ਹੋਣੀ। ਸੋ ਜੇਕਰ ਇਹਨਾਂ ਤੋਂ ਪੁੱਛਗਿੱਛ ਹੁੰਦੀ ਹੈ, ਫਿਰ ਹੋਰ ਕੁਝ ਬਾਹਰ ਨਿਕਲ ਸਕਦਾ।
ਪੁਲਿਸ ਨੇ ਮੰਗਲਵਾਰ ਨੂੰ ਐਲਾਨ ਕੀਤਾ ਹੈ ਕਿ ਵੈਨਕੂਵਰ ਦੇ ਇੱਕ ਨਾਈਟ ਕਲੱਬ ਦੇ ਬਾਹਰ ਹੋਈ ਘਾਤਕ ਛੁਰੇਬਾਜ਼ੀ ਦੇ 7 ਸਾਲਾਂ ਤੋਂ ਵੱਧ ਸਮੇਂ ਬਾਅਦ ਇੱਕ ਸ਼ੱਕੀ ਜਿਹੜਾ ਇੱਕ ਸ਼ੱਕੀ ਵਿਅਕਤੀ ਦੇ ਉੱਤੇ ਸੈਕੰਡ ਡਿਗਰੀ ਕਤਲ ਦਾ ਦੋਸ਼ ਜਿਹੜਾ ਲਗਾਇਆ ਗਿਆ ਹੈ। ਵੈਨਕੂਵਰ ਪੁਲਿਸ ਵਿਭਾਗ ਨੇ ਇੱਕ ਬਿਆਨ ਦੇ ਵਿੱਚ ਕਿਹਾ ਹੈ ਕਿ 28 ਸਾਲਾ ਜਿਹੜਾ ਨਿਊ ਵੈਸਟਮਿੰਸਟਰ ਨਿਵਾਸੀ ਸੁਖਜੀਤ ਸਿੱਧੂ ਦੇ ਵਿਰੁੱਧ ਦੋਸ਼ ਜਿਹੜੇ ਹੈ ਉਹ 28 ਮਈ ਨੂੰ ਉਹਨਾਂ ਨੂੰ ਮਨਜ਼ੂਰੀ ਦਿੱਤੀ ਗਈ ਸੀ, ਯਾਨੀ ਕਿ ਦੋਸ਼ ਆਇਦ ਕੀਤੇ ਗਏ ਸੀਗੇ ਤੇ ਉਸ ਨੂੰ ਉਸੇ ਦਿਨ ਹੀ ਗ੍ਰਿਫਤਾਰ ਵੀ ਕਰ ਲਿਆ ਗਿਆ ਸੀ। VPD ਦੇ ਅਨੁਸਾਰ ਸਿੱਧੂ ਦੇ ਉੱਤੇ 27 ਜਨਵਰੀ 2018 ਨੂੰ ਗ੍ਰੈਨਵਿਲ ਸਟਰੀਟ ਦੇ ਕਬਾਨਾ ਲਾਊਂਜ ਦੇ ਬਾਹਰ ਜਿਹੜਾ ਇੱਕ 23 ਸਾਲਾ ਨਾਈਟ ਕਲੱਬ ਪ੍ਰਮੋਟਰ ਕੁਲਵਿੰਦਰ ਥਿੰਦ ਦੇ ਉੱਤੇ ਜਿਹੜਾ ਉਸ ਤੇ ਚਾਕੂ ਮਾਰ ਕੇ ਉਸ ਤੇ ਕਤਲ ਕਰਨ ਦਾ ਦੋਸ਼ ਹੈ।
ਪੁਲਿਸ ਨੇ ਕਿਹਾ ਹੈ ਕਿ ਜਾਂਚ ਇਸ ਸੰਬੰਧੀ ਕੀਤੀ ਜਾ ਰਹੀ ਸੀ ਅਤੇ ਥਿੰਦ ਨੇ ਕਲੱਬ ਦੇ ਅੰਦਰ ਲੋਕਾਂ ਦੇ ਦੋ ਸਮੂਹਾਂ ਦੇ ਵਿਚਕਾਰ ਹੋਏ ਝਗੜੇ ਦੇ ਵਿੱਚ ਦਖਲ ਦੇਣ ਦੀ ਕੋਸ਼ਿਸ਼ ਕੀਤੀ ਗਈ ਸੀ ਤੇ ਇਹ ਕਾਫੀ ਜ਼ਿਆਦਾ ਗੱਲ ਫੈਲ ਗਈ ਸੀ ਤੇ ਉਸ ਨੂੰ ਸਵੇਰੇ 2:30 ਵਜੇ ਦੇ ਕਰੀਬ ਮਾਰ ਦਿੱਤਾ ਗਿਆ। ਜਿਹੜਾ ਛੁਰਾ ਮਾਰਨ ਤੋਂ ਬਾਅਦ ਕਈ ਲੋਕ ਤਾਂ ਭੱਜ ਗਏ, ਜਿਨ੍ਹਾਂ ਦੇ ਵਿੱਚ ਸ਼ੱਕੀ ਵੀ ਸ਼ਾਮਲ ਸੀ, ਜੋ ਕਿ ਵੀਪੀਡੀ ਅਧਿਕਾਰੀਆਂ ਦੇ ਪਹੁੰਚਣ ਦੇ ਮੌਕੇ ਤੇ ਨਹੀਂ ਸੀ। ਵੀਪੀਡੀ ਨੇ ਜਿਹੜਾ ਹੈ ਉਹ ਕਾਫੀ ਕੋਸ਼ਿਸ਼ ਕੀਤੀ, ਵੀਪੀਡੀ ਨੇ ਗਵਾਹਾਂ ਦੀ ਵੀ ਅਪੀਲ ਕੀਤੀ ਤੇ ਵੀਡੀਓ ਦੀ ਸਮੀਖਿਆ ਕੀਤੀ ਤੇ ਅੰਤ ਦੇ ਵਿੱਚ ਸ਼ੱਕੀ ਦੀ ਪਛਾਣ ਕਰਨ ਤੇ ਬਾਅਦ ਦੇ ਵਿੱਚ ਜਿਹੜਾ ਹੈ ਉਹ ਕਾਫੀ ਸਬੂਤ ਇਕੱਠੇ ਕਰਨ ਤੋਂ ਬਾਅਦ ਉਸ ਨੂੰ ਗ੍ਰਿਫਤਾਰ ਕੀਤਾ ਗਿਆ। ਪੁਲਿਸ ਨੇ ਕਿਹਾ ਹੈ ਕਿ ਸਿੱਧੂ ਜਿਹੜਾ ਹੈ ਉਹ ਫਿਲਹਾਲ ਹਿਰਾਸਤ ਦੇ ਵਿੱਚ ਹੈ। ਆਨਲਾਈਨ ਅਦਾਲਤ ਦੇ ਰਿਕਾਰਡ ਦਰਸਾਉਂਦੇ ਨੇ ਕਿ ਉਸ ਦੀ ਅਗਲੀ ਪੇਸ਼ੀ 25 ਜੂਨ ਨੂੰ ਵੈਨਕੂਵਰ ਦੇ ਸੂਬਾਈ ਅਦਾਲਤ ਦੇ ਵਿੱਚ ਹੋਣੀ ਹੈ। ਅੱਛਾ, 23 ਸਾਲਾ ਕੁਲਵਿੰਦਰ ਥਿੰਦ ਮਾਮਲੇ ਦੇ ਵਿੱਚ ਇੰਨੇ ਸਾਲ ਕਿਉਂ ਲੱਗੇ ਦੋਸ਼ ਆਇਦ ਹੋਣ ਦੇ ਵਿੱਚ?
ਕੁਲਵਿੰਦਰ ਥਿੰਦ ਇੱਕ ਇਨੋਸੈਂਟ ਸੀਗਾ, ਬਾਈਸਟੈਂਡਰ ਸੀ, ਨਾਈਟ ਕਲੱਬ ਦੇ ਵਿੱਚ ਕੰਮ ਕਰਦਾ ਮੁਲਾਜ਼ਮ ਸੀਗਾ। ਦੋ ਗਰੁੱਪਾਂ ਦੀ ਲੜਾਈ ਹੋ ਰਹੀ ਸੀ, ਉਹ ਛਡਾਉਣ ਦੀ ਕੋਸ਼ਿਸ਼ ਕਰ ਰਿਹਾ ਸੀ ਕਿ ਉਹਦੇ ਚਾਕੂ ਲੱਗ ਗਏ। ਸੋ ਪਹਿਲੀ ਗੱਲ ਤਾਂ ਇਹ ਆ ਵੀ ਉਹਦੇ ਪਰਿਵਾਰ ਵਾਲੇ ਤੇ ਜਿਹੜੇ ਦੋਸਤ ਮਿੱਤਰ, ਉਹਨਾਂ ਨੇ ਹਿੰਮਤ ਨਹੀਂ ਹਾਰੀ, ਲਗਾਤਾਰ ਲੱਗੇ ਰਹੇ ਆ ਤੇ ਵੈਨਕੂਵਰ ਪੁਲਿਸ ਵੀ ਡਟੀ ਰਹੀ ਹੈ। ਸਮਾਂ ਨਾ ਤਾਂ ਲੱਗ ਗਿਆ ਕਿਉਂਕਿ ਪੁਲਿਸ ਕੋਲ ਜਿਹੜੀ ਜਾਂਚ ਦੇ ਵਾਸਤੇ ਠੋਸ ਸਬੂਤ ਨਹੀਂ ਸੀ ਵੀ ਕਿਸੇ ਕੋਲ ਨੂੰ ਚਾਰਜ ਕਰ ਸਕਣ। ਸੋ ਜੇ ਕਿਸੇ ਨੂੰ ਚਾਰਜ ਕਰਨਾ ਤਾਂ ਜਾਂ ਤਾਂ ਠੋਸ ਗਵਾਹੀ ਚਾਹੀਦੀ ਹੈ, ਕੋਈ ਵੀਡੀਓ ਸਬੂਤ ਚਾਹੀਦਾ ਜਾਂ ਕੋਈ ਫੋਰੈਂਸਿਕ ਸਬੂਤ ਚਾਹੀਦਾ ਜਿਹੜਾ ਸਿੱਧ ਕਰ ਸਕੇ ਵੀ ਜਿਹੜੇ ਚਾਕੂ ਉਹਦੇ ਵੱਜੇ ਆ ਉਹ ਕਿਸੇ ਦੇ ਨਾਲ ਜਿਹੜੇ ਸੰਬੰਧਿਤ ਹੈਗੇ ਆ। ਹੁਣ ਇਸ ਮਾਮਲੇ ਵਿੱਚ ਨਿਊ ਵੈਸਟਮਿੰਸਟਰ ਦੇ ਹੀ, ਕਿਉਂਕਿ ਉਹ ਆਪ ਵੀ ਨਿਊ ਵੈਸਟ ਦੇ ਰਹਿਣ ਵਾਲਾ ਸੀ, ਕੁਈਨਜ਼ਬਰੋ ਇਲਾਕੇ ਦਾ, ਤੇ 28 ਸਾਲਾਂ ਦੇ ਸੁਖਜੀਤ ਸਿੱਧੂ ਨੂੰ ਸੈਕੰਡਰੀ ਮਰਡਰ ਚਾਰਜ ਕੀਤਾ ਆ। ਸੋ ਉਮੀਦ ਆ ਕਿ ਜੇਕਰ ਹੁਣ ਪੁਲਿਸ ਨੇ ਇੰਨਾ ਲੰਮਾ ਸਮਾਂ ਲਾ ਕੇ ਚਾਰਜ ਕੀਤਾ ਤਾਂ ਉਹਨਾਂ ਦੇ ਕੋਲ ਇਹਦੇ ਵਾਸਤੇ ਇਨਫ ਐਵੀਡੈਂਸ ਵੀ ਹੋਣਗੇ।
ਜੀ ਅੱਛਾ, ਇਸ ਮਾਮਲੇ ਦੇ ਵਿੱਚ ਪਰਿਵਾਰ ਵਾਲੇ ਵੀ ਕਾਫੀ ਲੰਬੇ ਸਮੇਂ ਤੋਂ ਇੰਤਜ਼ਾਰ ਕਰ ਰਹੇ ਸੀਗੇ ਕਿ ਉਹਨਾਂ ਦੇ ਵੱਲੋਂ ਕੋਈ ਰਿਐਕਸ਼ਨ, ਕੋਈ ਗੱਲਬਾਤ ਹੁਣ ਆ ਰਹੀ ਹੈ ਨਿਕਲ?
ਹਜੇ ਪਰਿਵਾਰ ਦੇ ਨਾਲ ਨਹੀਂ ਸੰਪਰਕ ਹੋ ਸਕਿਆ, ਪਰ ਜਿਹੜੇ ਉਹਨਾਂ ਦੇ ਦੋਸਤ ਮਿੱਤਰ ਨੇ ਜਿਹੜੇ ਕਿ ਲੱਗੇ ਹੋਏ ਸੀ, ਲਗਾਤਾਰ ਸਾਡੇ ਸੰਪਰਕ ਵਿੱਚ ਸੀ, ਉਹਨਾਂ ਨੂੰ ਜ਼ਰੂਰ ਸੁੱਖ ਦਾ ਸਾਹ ਆਇਆ। ਉਹ ਕਹਿੰਦੇ ਸਾਡੇ ਵਾਸਤੇ ਅੱਜ ਇੱਕ ਬਹੁਤ ਵੱਡੀ ਘਟਨਾ ਹੈਗੀ ਆ ਵੀ ਸਾਨੂੰ ਇੱਕ ਡਿਸਕਲੋਜ਼ਰ ਦੇ ਲਾਗੇ ਅਸੀਂ ਪਹੁੰਚੇ ਆ। ਪਰਿਵਾਰ ਨੂੰ, ਦੋਸਤਾਂ ਮਿੱਤਰਾਂ ਨੂੰ ਸ਼ੱਕ ਹੁੰਦਾ ਹੀ ਆ ਪਹਿਲਾਂ ਹੀ, ਪਰ ਅੱਜ ਪੁਲਿਸ ਦੇ ਮੂੰਹੋਂ ਇਹ ਗੱਲ ਸੁਣ ਕੇ ਉਹਨਾਂ ਨੂੰ ਥੋੜ੍ਹੀ ਜਿਹੀ ਰਾਹਤ ਮਹਿਸੂਸ ਹੋਈ ਆ ਤੇ ਉਹਨਾਂ ਨੂੰ ਉਮੀਦ ਹੈ ਕਿ ਜੇਕਰ ਪੁਲਿਸ ਨੇ ਚਾਰਜ ਲਾਏ ਇੰਨੇ ਸਮੇਂ ਤੋਂ ਬਾਅਦ ਤਾਂ ਇਹ ਚਾਰਜ ਕੋਰਟ ਵਿੱਚ ਪ੍ਰੂਵ ਵੀ ਹੋਣਗੇ ਤਾਂ ਦੋਸ਼ੀ ਨੂੰ ਸਜ਼ਾ ਵੀ ਹੋਊਗੀ।
ਨਵਾਂ ਪੇਸ਼ ਕੀਤਾ ਗਿਆ ਜਿਹੜਾ ਬਿੱਲ ਹੈ, ਉਸ ਦੇ ਉੱਤੇ ਸਭ ਦੀ ਨਜ਼ਰ ਟਿਕੀ ਹੋਈ ਸੀ ਕਿ ਉਸ ਵਿੱਚ ਕੀ ਹੋਏਗਾ। ਨਵਾਂ ਪੇਸ਼ ਕੀਤਾ ਗਿਆ ਕਾਨੂੰਨ ਅਧਿਕਾਰੀਆਂ ਨੂੰ ਡਾਕ ਖੋਜਣ ਦੀਆਂ ਨਵੀਆਂ ਸ਼ਕਤੀਆਂ ਦੇਵੇਗਾ ਤੇ ਅਧਿਕਾਰੀਆਂ ਨੂੰ ਇਮੀਗ੍ਰੇਸ਼ਨ ਅਰਜ਼ੀਆਂ ਨੂੰ ਹੋਰ ਆਸਾਨੀ ਦੇ ਨਾਲ ਜਿਹੜਾ ਹੈ ਉਹ ਰੋਕਣ, ਹੋਰ ਆਸਾਨੀ ਦੇ ਨਾਲ ਰੋਕਣ ਜਾਂ ਫਿਰ ਰੱਦ ਕਰਨ ਦੀ ਵੀ ਆਗਿਆ ਦੇਵੇਗਾ ਤੇ ਸੁਰੱਖਿਆ ਗਤੀਵਿਧੀਆਂ ਨੂੰ ਸ਼ਾਮਿਲ ਕਰਨ ਦੇ ਲਈ ਕੈਨੇਡੀਅਨ ਕੋਸਟ ਗਾਰਡ ਦੀ ਜਿਹੜੀ ਹੈ ਉਹ ਭੂਮਿਕਾ ਦਾ ਵੀ ਵਿਸਤਾਰ ਕਰੇਗਾ। ਸਰਕਾਰ ਦਾ ਕਹਿਣਾ ਹੈ ਕਿ ਇਸ ਸੰਬੰਧੀ ਜਿਹੜਾ ਹੈ ਇਸ ਵਿਆਪਕ ਬਿੱਲ ਦਾ ਉਦੇਸ਼ ਸਰਹੱਦਾਂ ਨੂੰ ਸੁਰੱਖਿਅਤ ਰੱਖਣਾ ਹੈ ਤੇ ਅੰਤਰਰਾਸ਼ਟਰੀ ਸੰਗਠਿਤ ਅਪਰਾਧ ਦਾ ਜਿਹੜਾ ਹੈ ਉਹ ਸੰਗਠਿਤ ਅਪਰਾਧ ਦਾ ਜਿਹੜਾ ਉਹ ਮੁਕਾਬਲਾ ਕਰਨਾ ਹੈ। ਇਸ ਤੋਂ ਇਲਾਵਾ ਗੈਰ ਕਾਨੂੰਨੀ ਫੈਂਟਨਿਲ ਦੇ ਪ੍ਰਵਾਹ ਨੂੰ ਵੀ ਰੋਕਣਾ ਹੈ ਤੇ ਮਨੀ ਲਾਂਡਰਿੰਗ ਤੇ ਸ਼ਿਕੰਜਾ ਕੱਸਣਾ ਹੈ। ਜਨਤਕ ਜਿਹੜੇ ਨੇ ਇਸ ਵੇਲੇ ਜਨਤਕ ਸੁਰੱਖਿਆ ਮੰਤਰੀ ਗੈਰੀ ਆਨੰਦ ਸਾਂਗਰੀ ਨੇ ਹਾਊਸ ਆਫ ਕਾਮਨਸ ਦੇ ਵਿੱਚ ਜਿਹੜਾ ਇਹ ਕਾਨੂੰਨ ਪੇਸ਼ ਕੀਤਾ। ਹਾਲੀਆ ਤਖਤ ਭਾਸ਼ਣ ਦੇ ਵਿੱਚ ਜਿਹੜੀਆਂ ਨੇ ਉਹ ਸਰਹੱਦਾਂ ਦੀ ਸੰਬੰਧੀ ਗੱਲਬਾਤ ਵੀ ਕੀਤੀ ਜਾ ਰਹੀ ਸੀਗੀ ਤੇ ਕੈਨੇਡਾ ਦੀਆਂ ਸਰਹੱਦਾਂ ਦੇ ਉੱਤੇ ਸੁਰੱਖਿਆ ਵਧਾਉਣ ਦੇ ਲਈ ਉਪਾਅ ਤੇ ਪੁਲਿਸ ਅਤੇ ਖੁਫੀਆ ਏਜੰਸੀਆਂ ਦੇ ਲਈ ਨਵੇਂ ਸਾਧਨਾਂ ਦਾ ਵਾਅਦਾ ਵੀ ਕੀਤਾ ਗਿਆ ਸੀ। ਤੇ ਇਹ ਬਿੱਲ ਕੈਨੇਡਾ ਦੇ ਜਿਹੜੇ ਹੈ ਉਹ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੂੰ ਮਨਾਉਣ ਦੇ ਯਤਨਾਂ ਦਾ ਹਿੱਸਾ ਹੈ ਕਿ ਕੈਨੇਡਾ ਦੇ ਦੱਖਣ ਵੱਲ ਜਾਣ ਵਾਲੇ ਨਸ਼ਿਆਂ ਤੇ ਪ੍ਰਵਾਸੀਆਂ ਦੇ ਪ੍ਰਵਾਹ ਨੂੰ ਜਿਹੜਾ ਹੈ ਉਹ ਰੋਕਣ ਦੇ ਲਈ ਕਾਫੀ ਕੁਝ ਕੀਤਾ ਜਾ ਰਿਹਾ ਹੈ, ਕਿਉਂਕਿ ਉਹਨਾਂ ਨੇ ਕੈਨੇਡੀਅਨ ਦਰਾਮਦਾਂ ਦੇ ਉੱਤੇ ਟੈਰਿਫਾਂ ਨੂੰ ਜਾਇਜ਼ ਜਿਹੜਾ ਉਹ ਜ਼ਿੰਮੇਵਾਰ ਠਹਿਰਾਉਣ ਦੇ ਲਈ ਜਿਹੜਾ ਅਨਿਯਮਿਤ ਪ੍ਰਵਾਸ ਨੂੰ ਜ਼ਿੰਮੇਵਾਰ ਠਹਿਰਾਇਆ ਸੀ। ਸੋ ਨਵਾਂ ਬਿੱਲ ਪਹਿਲਾਂ ਦੇ ਕੈਨੇਡੀਅਨ ਉਪਾਵਾਂ ਦੇ ਉੱਤੇ ਆਧਾਰਿਤ ਹੋਵੇਗਾ, ਜਿਸ ਦੇ ਵਿੱਚ ਜਿੰਨੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਸ ਦੇ ਵਿੱਚ ਹੈਲੀਕਾਪਟਰਾਂ, ਡਰੋਨਾਂ ਤੇ ਨਿਗਰਾਨੀ ਟਾਵਰਾਂ ਦੀ ਵਰਤੋਂ ਕਰਕੇ ਸਰਹੱਦ ਦੀ 24 ਘੰਟੇ ਨਿਗਰਾਨੀ ਜਿਹੜੀ ਹੈ ਉਹ ਸ਼ਾਮਿਲ ਹੈ। ਤੇ ਆਟਵਾ ਦੇ ਵਿੱਚ ਸਰਹੱਦਾਂ ਪਾਰ ਕੰਮ ਕਰਨ ਵਾਲੇ ਸੰਗਠਿਤ ਅਪਰਾਧ ਸਮੂਹਾਂ ਨੂੰ ਨਿਸ਼ਾਨਾ ਬਣਾਉਣ ਦੇ ਲਈ ਇੱਕ ਉੱਤਰੀ ਜਿਹੜੀ ਹੈ ਉਹ ਅਮਰੀਕੀ ਜੁਆਇੰਟ ਸਟ੍ਰਾਈਕ ਫੋਰਸ ਦੇ ਉੱਤੇ ਵਾਸ਼ਿੰਗਟਨ ਦੇ ਨਾਲ ਵੀ ਕੰਮ ਕਰ ਰਿਹਾ ਹੈ। ਸਟੈਟਿਸਟਿਕਸ ਕੈਨੇਡਾ ਦੇ ਨਵੇਂ ਅੰਕੜਿਆਂ ਤੋਂ ਪਤਾ ਚੱਲਦਾ ਹੈ ਕਿ ਕੈਨੇਡਾ ਦੇ ਹਵਾਈ ਅੱਡਿਆਂ ਦੇ ਉੱਤੇ ਘਰੇਲੂ ਯਾਤਰਾ ਵਧ ਰਹੀ ਹੈ, ਜਦੋਂ ਕਿ ਅਪ੍ਰੈਲ ਦੇ ਵਿੱਚ ਅਮਰੀਕਾ ਜਾਣ ਵਾਲੇ ਲੋਕਾਂ ਦੀ ਗਿਣਤੀ ਦੇ ਵਿੱਚ ਗਿਰਾਵਟ ਆਈ ਹੈ। ਸੋਮਵਾਰ ਨੂੰ ਜਾਰੀ ਕੀਤੇ ਗਏ ਅੰਕੜਿਆਂ ਦੇ ਵਿੱਚ ਕੈਨੇਡਾ ਦੇ ਜਿਹੜੇ ਨੇ ਉਹ 8 ਸਭ ਤੋਂ ਵੱਡੇ ਹਵਾਈ ਅੱਡਿਆਂ ਦੇ ਉੱਤੇ ਪ੍ਰੀ ਬੋਰਡ ਸੁਰੱਖਿਆ ਜਾਂਚ ਦੇ ਵਿੱਚੋਂ ਲੰਘਣ ਵਾਲੇ ਯਾਤਰੀਆਂ ਦੀ ਕੁੱਲ ਗਿਣਤੀ ਨੂੰ ਦੇਖਿਆ ਗਿਆ, ਜਿਸ ਦੇ ਵਿੱਚ ਪਾਇਆ ਗਿਆ ਕਿ ਕੁੱਲ 4.5 ਜਿਹੜੀਆਂ ਨੇ 4.5 ਮਿਲੀਅਨ ਲੋਕਾਂ ਨੇ ਉਹਨਾਂ ਚੌਂਕੀਆਂ ਦੇ ਵਿੱਚੋਂ ਆਪਣਾ ਪ੍ਰਵਾਹ ਕੀਤਾ, ਉਹ ਲੰਘੇ ਨੇ ਉਸ ਦੇ ਵਿੱਚੋਂ, ਜੋ ਕਿ ਪਿਛਲੇ ਸਾਲ ਅਪ੍ਰੈਲ ਤੋਂ ਕੁੱਲ 3.6% ਵੱਧ ਹੈ। ਹਾਲਾਂਕਿ ਅਮਰੀਕਾ ਦੀ ਯਾਤਰਾ ਕਰਨ ਵਾਲਿਆਂ ਦੀ ਗਿਣਤੀ ਦੇ ਵਿੱਚ ਗਿਰਾਵਟ ਆਈ ਹੈ ਤੇ ਕਿਉਂਕਿ ਅਮਰੀਕਾ ਵਪਾਰ ਯੁੱਧ ਜਾਰੀ ਹੈ ਤੇ ਏਜੰਸੀ ਨੇ ਪਾਇਆ ਹੈ ਕਿ ਇਹਨਾਂ ਯਾਤਰੀਆਂ ਦੇ ਵਿੱਚੋਂ 1.1 ਮਿਲੀਅਨ ਜਿਹੜੇ ਨੇ ਉਹ ਸਨ ਜੋ ਅਮਰੀਕਾ ਜਾ ਰਹੇ ਸਨ, ਜਿਸ ਨੂੰ ਟਰਾਂਸ ਬਾਰਡਰ ਟੈਰਿਫ ਜਿਹੜਾ ਟ੍ਰੈਫਿਕ ਵੀ ਕਿਹਾ ਜਾਂਦਾ ਹੈ। ਸੋ ਇਹ ਅੰਕੜਾ ਪਿਛਲੇ ਸਾਲ ਇਸੇ ਮਹੀਨੇ ਦੇ ਮੁਕਾਬਲੇ 5.8% ਘੱਟ ਸੀ। ਸਟੈਟਿਸਟਿਕਸ ਕੈਨੇਡਾ ਨੇ ਨੋਟ ਕੀਤਾ ਹੈ ਕਿ ਇਹ ਅਮਰੀਕਾ ਦੇ ਵਿੱਚ ਸਾਲ ਦਰ ਸਾਲ ਗਿਰਾਵਟ ਦਾ ਲਗਾਤਾਰ ਤੀਜਾ ਮਹੀਨਾ ਵੀ ਹੈ ਤੇ ਅਪ੍ਰੈਲ 2019 ਦੇ ਵਿੱਚ ਮਹਾਮਾਰੀ ਤੋਂ ਪਹਿਲਾਂ ਦੇ ਪੱਧਰਾਂ ਦੀ ਤੁਲਨਾ ਦੇ ਵਿੱਚ ਸਰਹੱਦ ਪਾਰ ਯਾਤਰੀਆਂ ਦੀ ਗਿਣਤੀ 12.5% ਘੱਟ ਸੀ। ਸੋਮਵਾਰ ਨੂੰ ਜਾਰੀ ਕੀਤੇ ਗਏ ਨਵੇਂ ਜਿਹੜੇ ਅੰਕੜੇ ਨੇ ਉਹਨਾਂ ਦੇ ਵਿੱਚ ਕੈਨੇਡੀਅਨ ਅਤੇ ਗੈਰ ਕੈਨੇਡੀਅਨ ਦੋਵੇਂ ਤਰ੍ਹਾਂ ਦੇ ਸਕਰੀਨ ਕੀਤੇ ਨਿਵਾਸੀ ਸ਼ਾਮਿਲ ਨੇ। ਇਸ ਸਾਲ ਜਿਹੜਾ ਉਹ ਅਪ੍ਰੈਲ ਦੇ ਵਿੱਚ ਅੰਕੜੇ ਦਰਸਾਉਂਦੇ ਨੇ ਕਿ ਅਮਰੀਕਾ ਜਾਣ ਵਾਲੇ ਹਵਾਈ ਯਾਤਰੀਆਂ ਦੀ ਕੁੱਲ ਜਾਂਚ ਕੀਤੇ ਗਏ ਗਿਣਤੀ ਜਿਹੜੀ ਹੈ ਉਹ 25.5% ਜਿਹੜੀ ਹੈ ਉਹ ਸੀ, ਪਰ ਇਹ ਗਿਣਤੀ ਪਿਛਲੇ ਸਾਲ ਦੇ 28.1% ਤੋਂ ਘੱਟ ਹੈ। ਜਦੋਂ ਇਸ ਕਿਸਮ ਦੇ ਟਰਾਂਸ ਬਾਰਡਰ ਟ੍ਰੈਫਿਕ ਦੀ ਗੱਲ ਆਉਂਦੀ ਹੈ ਤਾਂ ਏਜੰਸੀ ਨੋਟ ਕਰਦੀ ਹੈ ਕਿ ਜ਼ਿਆਦਾਤਰ ਦੇਸ਼ ਦੇ ਜਿਹੜੇ ਨੇ ਉਹ ਮੇਨ ਹਵਾਈ ਅੱਡੇ, ਜਿਵੇਂ ਕਿ ਟੋਰਾਂਟੋ, ਵੈਨਕੂਵਰ, ਮੌਂਟਰੀਅਲ, ਕੈਲਗਰੀ ਤੇ ਕੇਂਦਰਿਤ ਹੈ, ਜੋ ਕਿ ਅਮਰੀਕਾ ਨੂੰ ਜਾਣ ਵਾਲੇ ਸਾਰੇ ਟ੍ਰੈਫਿਕ ਦਾ 90% ਤੋਂ ਵੱਧ ਪ੍ਰਤੀਨਿਧਤਾ ਜਿਹੜੀ ਹੈ ਉਹ ਕਰਦੇ ਨੇ। ਅੰਕੜੇ ਦਰਸਾਉਂਦੇ ਨੇ ਕਿ ਹਰੇਕ ਹਵਾਈ ਅੱਡੇ ਦੇ ਉੱਤੇ ਅਮਰੀਕਾ ਜਾਣ ਵਾਲੇ ਜਿਹੜੇ ਨੇ ਸਕਰੀਨ ਕੀਤੇ ਯਾਤਰੀਆਂ ਦੀ ਗਿਣਤੀ ਦੇ ਵਿੱਚ ਗਿਰਾਵਟ ਆਈ ਹੈ। ਕੋਸਟ ਕੈਪੀਟਲ ਦੀ ਮਦਦ ਦੇ ਨਾਲ 18ਵਾਂ ਸਾਲਾਨਾ ਸਰੀ ਫਿਊਜ਼ਨ ਫੈਸਟੀਵਲ ਜਿਹੜਾ ਹੈ ਉਹ ਹਾਲੈਂਡ ਪਾਰਕ ਦੇ ਵਿੱਚ ਸ਼ਨੀਵਾਰ 19 ਜੁਲਾਈ ਅਤੇ ਐਤਵਾਰ ਜਿਹੜਾ ਹੈ ਐਤਵਾਰ ਨੂੰ 20 ਜੁਲਾਈ ਨੂੰ ਸਵੇਰੇ 11 ਵਜੇ ਤੋਂ ਰਾਤ 10 ਵਜੇ ਤੱਕ ਮਨਾਇਆ ਜਾਏਗਾ। ਇਹ ਮੁਫਤ 2 ਦਿਨਾਂ ਤਿਉਹਾਰ ਜਿਹੜਾ ਹੈ ਉਹ ਇੱਕ ਕਾਫੀ ਵੱਡਾ ਤਿਉਹਾਰ ਇੱਕ ਵਾਰ ਫਿਰ ਤੋਂ ਸਰੀ ਦੇ ਸਿਟੀ ਸੈਂਟਰ ਨੂੰ ਭੋਜਨ, ਸੰਗੀਤ ਅਤੇ ਸੱਭਿਆਚਾਰ ਦਾ ਰੰਗੀਨ ਕੇਂਦਰ ਬਣਾ ਦੇਵੇਗਾ। ਇਸ ਫੈਸਟੀਵਲ ਦੀ ਜਿਹੜੀ ਅਗਵਾਈ ਹੈ ਉਸ ਦੀ ਤਿਆਰੀ ਕੀਤੀ ਜਾ ਰਹੀ ਹੈ ਤੇ ਇਸ ਦੀ ਅਗਵਾਈ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਪ੍ਰਸਿੱਧ ਰੈਗੇ ਗਰੁੱਪ EG star all stars ਜਿਹੜੇ ਨੇ ਅਤੇ ਦੱਖਣੀ ਏਸ਼ੀਆਈ ਸੰਗੀਤ ਜਿਹੜੇ ਆਈਕਨ ਨੇ, ਜਿਨ੍ਹਾਂ ਵਿੱਚ ਮਿਸ ਪੂਜਾ ਸ਼ਾਮਿਲ ਹੈ, ਉਹ ਕਰ ਰਹੇ ਨੇ। ਹੋਰ ਪ੍ਰਸਿੱਧ ਪ੍ਰਦਰਸ਼ਨਾਂ ਦੇ ਵਿੱਚ AHI, Gita Zaildar ਅਤੇ ਹੋਰ ਬਹੁਤ ਸਾਰੇ ਜਿਹੜੇ ਨੇ ਸਿੰਗਰ ਹੋਣਗੇ, ਜਿਵੇਂ ਕਿ ਜੋਸ਼ ਬੋਗਰਟ ਜਿਹੜੇ ਨੇ ਉਹ ਵੀ ਸ਼ਾਮਿਲ ਹਨ। ਤੇ ਮੇਅਰ ਬ੍ਰੈਂਡਾ ਲੌਕ ਨੇ ਕਿਹਾ ਕਿ ਉਹਨਾਂ ਨੂੰ ਇਹ ਦੇਖਣ ਤੇ ਕਾਫੀ ਮਾਣ ਮਹਿਸੂਸ ਹੁੰਦਾ ਕਿ ਅਸੀਂ 18ਵਾਂ ਜਿਹੜਾ ਹੈ ਉਹ ਸਾਲਾਨਾ ਫਿਊਜ਼ਨ ਫੈਸਟੀਵਲ ਮਨਾ ਰਹੇ ਹਾਂ ਤੇ ਸਾਡਾ ਸ਼ਹਿਰ ਬਹੁ ਸੱਭਿਆਚਾਰਕ ਰੰਗੀਨਤਾ ਅਤੇ ਭਾਈਚਾਰਕ ਭਾਵਨਾ ਤੇ ਚਾਨਣ ਮੁਨਾਰੇ ਵਜੋਂ ਚਮਕ ਰਿਹਾ ਹੈ। ਤੇ ਇਹ ਤਿਉਹਾਰ ਜਿਹੜਾ ਹੈ ਉਹ ਨਾ ਸਿਰਫ ਸਰੀ ਦੀ ਵਿਲੱਖਣ ਸੰਸਕ੍ਰਿਤਿਕ ਵਿਰਾਸਤ ਨੂੰ ਪ੍ਰਗਟ ਕਰਦਾ ਹੈ, ਸਗੋਂ ਇਹ ਹਰ ਨਿਵਾਸੀ ਅਤੇ ਮਹਿਮਾਨ ਦੇ ਲਈ ਵੀ ਜਿਹੜਾ ਹੈ ਉਹ ਕਾਫੀ ਜ਼ਿਆਦਾ ਸਨਮਾਨਿਤ, ਉਤਸ਼ਾਹਪੂਰਨ ਅਤੇ ਆਰਥਿਕ ਤਜਰਬੇ ਉਤਪੰਨ ਕਰਨ ਦੀ ਸਾਡੀ ਵਚਨਬੱਧਤਾ ਨੂੰ ਵੀ ਦਰਸਾਉਂਦਾ। ਉਹਨਾਂ ਕਿਹਾ ਕਿ ਮੈਂ ਸਰੀ ਦੇ ਜਿਹੜਾ ਹੈ ਉਹ ਸੱਚੀ ਭਾਵਨਾ ਨੂੰ ਪ੍ਰਦਰਸ਼ਿਤ ਕਰਨ ਵਾਲੇ ਸ਼ਾਨਦਾਰ ਪ੍ਰਦਰਸ਼ਨਾਂ, ਵਿਭਿੰਨ ਜਿਹੜੇ ਨੇ ਸਵਾਦਾਂ ਅਤੇ ਯੋਗ ਪਲਾਂ ਦਾ ਆਨੰਦ ਲੈਣ ਦੇ ਲਈ ਹਾਲੈਂਡ ਪਾਰਕ ਦੇ ਵਿੱਚ ਹਰ ਕਿਸੇ ਦਾ ਸਵਾਗਤ ਕਰਨ ਦੇ ਲਈ ਕਾਫੀ ਜ਼ਿਆਦਾ ਉਹ ਉਤਸੁਕ ਵੀ ਨੇ। ਤੇ ਉਹਨਾਂ ਨੇ ਕਿਹਾ ਹੈ ਕਿ ਇੱਕ ਸਮਰਪਿਤ ਪੇਸ਼ਕਾਰੀ ਸਪਾਂਸਰ ਬਣਨ ਦੇ ਲਈ ਵੀ ਉਹ ਕੋਸਟ ਕੈਪੀਟਲ ਦਾ ਬਹੁਤ ਧੰਨਵਾਦ ਕਰਦੇ ਨੇ। ਈਜੀ ਸਟਾਰ ਆਲ ਸਟਾਰਸ ਸ਼ਨੀਵਾਰ 19 ਜਿਹੜੀ ਹੈ 19 ਜੁਲਾਈ ਨੂੰ ਮੇਨ ਸਟੇਜ ਦੇ ਉੱਤੇ ਆਪਣੇ ਮਸ਼ਹੂਰ ਰੈਗੇ ਸੰਗੀਤ ਦੀ ਪੇਸ਼ਕਸ਼ ਕਰਨਗੇ ਤੇ ਐਤਵਾਰ 20 ਜੁਲਾਈ ਨੂੰ ਮਿਸ ਪੂਜਾ ਮੇਨ ਸਟੇਜ ਦੇ ਉੱਤੇ ਆਪਣੇ ਗੀਤਾਂ ਦੇ ਨਾਲ ਧੁੰਮਾਂ ਜਿਹੜੀਆਂ ਨੇ ਉਹ ਪਾਉਣਗੇ ਤੇ ਗੀਤਾ ਜੈਲਦਾਰ ਦੇ ਨਾਲ ਜੋਸ਼ੀਲੇ ਸਾਂਝੇ ਪ੍ਰਦਰਸ਼ਨ ਦੇ ਵਿੱਚ ਸ਼ਾਮਿਲ ਹੋਣਗੇ। ਵੀਕਐਂਡ ਲਾਈਨਅਪ ਦੇ ਵਿੱਚ ਜਿਹੜਾ ਹੈ ਉਹ ਕਾਫੀ ਜ਼ਿਆਦਾ ਕੈਨੇਡੀਅਨ ਗਾਇਕ ਗੀਤਕਾਰ AHI ਅਤੇ ਪੌਪ ਸਟਾਰ ਜੋਸ਼ ਬੋਗਟ ਵੀ ਜਿਹੜੇ ਨੇ ਉਹ ਸ਼ਾਮਿਲ ਹਨ। ਅਤੇ ਸਰੀ ਸ਼ਹਿਰ ਸਾਰੇ ਉਮਰ ਵਰਗ ਦੇ ਲੋਕਾਂ ਨੂੰ ਸੱਦਾ ਦਿੰਦਾ ਹੈ ਕਿ ਉਹ ਇਸ ਸਾਲ ਦੇ ਥੀਮ ਫਲੇਵਰਸ ਆਫ the world ਦੇ ਰਾਹੀਂ 50 ਤੋਂ ਵੱਧ ਸੱਭਿਆਚਾਰਕ ਪਵੇਲੀਅਨਾਂ ਦੇ ਵਿੱਚ ਸ਼ਾਮਿਲ ਹੋਣ, ਜਿੱਥੇ ਸਥਾਨਕ ਭਾਈਚਾਰਕ ਸਮੂਹ ਆਪਣੇ ਦੇਸ਼ ਦੇ ਸਵਾਦੀ ਰਵਾਇਤੀ ਪਕਵਾਨਾਂ ਦੀ ਵੀ ਪੇਸ਼ਕਸ਼ ਕਰਨਗੇ। ਤੇ ਇਹ ਇਨਾਮ ਜੇਤੂ ਤਿਉਹਾਰ 8 ਸਟੇਜਾਂ ਤੇ ਮੁਫਤ ਲਾਈਵ ਸੰਗੀਤ ਅਤੇ ਮਨੋਰੰਜਨ ਅਤੇ ਇੱਕ ਪਰਿਵਾਰਕ ਜ਼ੋਨ ਯਾਨੀ ਇੰਡੀਜਨਸ ਵਿਲੇਜ ਅਤੇ ਬਾਜ਼ਾਰ, ਡਾਂਸ ਮੁਕਾਬਲੇ, ਕੁਕਿੰਗ ਵਰਕਸ਼ਾਪ, ਖੇਡਾਂ ਤੇ ਹੋਰ ਬਹੁਤ ਕੁਝ ਪੇਸ਼ ਕਰੇਗਾ। ਜਿਵੇਂ ਕਿ ਬਹੁਤ ਸਾਰੇ ਵਿਦਿਆਰਥੀ ਆਪਣੇ ਰੈਜ਼ਿਊਮੇ ਜਿਹੜੇ ਨੇ ਉਹ ਜ਼ਰੂਰ ਲੱਭ ਰਹੇ ਨੇ, ਕਿਤੇ ਭੇਜਦੇ ਵੀ ਨੇ, ਨੌਕਰੀਆਂ ਦੀ ਵੀ ਭਾਲ ਦੇ ਵਿੱਚ ਨੇ ਤੇ ਗਰਮੀਆਂ ਦੀਆਂ ਨੌਕਰੀਆਂ ਜਾਂ ਆਪਣੇ ਪਹਿਲੇ ਕਰੀਅਰ ਦੇ ਅਹੁਦਿਆਂ ਦੀ ਸ਼ੁਰੂਆਤ ਜਿਹੜੀ ਹੈ ਉਹਦੀ ਭਾਲ ਸ਼ੁਰੂ ਕਰਦੇ ਨੇ। ਕੈਨੇਡਾ ਦੇ ਵਿੱਚ ਬੈਟਰ ਬਿਜ਼ਨਸ ਬਿਊਰੋ ਉਹਨਾਂ ਨੂੰ ਰੋਜ਼ਗਾਰ ਘੁਟਾਲਿਆਂ ਦੇ ਵਿੱਚ ਵਾਧੇ ਬਾਰੇ ਵੀ ਚੇਤਾਵਨੀ ਦੇ ਰਿਹਾ ਹੈ। ਬੈਟਰ ਬਿਊਰੋ ਜਿਹੜਾ ਹੈ, ਉਹਨਾਂ ਦੇ ਦੁਆਰਾ 2024 ਦੀ ਇੱਕ ਜੋਖਮ ਰਿਪੋਰਟ ਦੇ ਵਿੱਚ ਪਾਇਆ ਗਿਆ ਹੈ ਕਿ ਰੋਜ਼ਗਾਰ ਘੁਟਾਲੇ ਕੈਨੇਡਾ ਦੇ ਵਿੱਚ ਦੂਜੇ ਸਭ ਤੋਂ ਵੱਧ ਜੋਖਮ ਭਰੇ ਹਨ, ਜਿਨ੍ਹਾਂ ਦਾ ਔਸਤਨ ਡਾਲਰ ਨੁਕਸਾਨ ਡਾਲਰ 2500 ਜਿਹੜਾ ਹੈ, ਡਾਲਰ 2500 ਦੇ ਕਰੀਬ ਹੈ। ਇਸ ਤੋਂ ਇਲਾਵਾ ਇਹ ਗੱਲ ਕੀਤੀ ਜਾ ਰਹੀ ਹੈ ਕਿ ਰੋਜ਼ਗਾਰ ਘੁਟਾਲੇ 18 ਤੋਂ 44 ਸਾਲ ਦੀ ਉਮਰ ਦੇ ਲੋਕਾਂ ਦੇ ਲਈ ਤਾਂ ਸਭ ਤੋਂ ਵੱਧ ਜੋਖਮ ਭਰੇ ਨੇ। ਰੋਜ਼ਗਾਰ ਘੁਟਾਲੇ ਦੇ ਬਹੁਤ ਸਾਰੇ ਪੀੜਤ ਘਰ ਤੋਂ ਕੰਮ ਦੇ ਮੌਕੇ ਲੱਭ ਰਹੇ ਸਨ। ਐਟਲਾਂਟਿਕ ਕੈਨੇਡਾ ਦੇ ਵਿੱਚ ਬੈਟਰ ਬਿਜ਼ਨਸ ਬਿਊਰੋ ਦੀ CEO Julia Lewis ਜਿਹੜੇ ਨੇ, ਉਹਨਾਂ ਨੇ ਇੱਕ ਨਿਊਜ਼ ਰਿਲੀਜ਼ ਦੇ ਵਿੱਚ ਕਿਹਾ ਹੈ ਕਿ ਜਿਵੇਂ ਕਿ ਲੋਕ ਜਿਹੜੇ ਨੇ ਉਹ ਫਲੈਕਸੀਬਲ ਜੌਬ ਜਿਹੜੀ ਹੈ, ਫਲੈਕਸੀਬਲ ਰੋਜ਼ਗਾਰ ਵਿਕਲਪਾਂ ਦੀ ਖੋਜ ਕਰਦੇ ਨੇ, ਤਾਂ ਉਹਨਾਂ ਨੂੰ ਇਹ ਚੇਤਾ ਰੱਖਣ ਦੀ ਵੀ ਲੋੜ ਹੁੰਦੀ ਹੈ ਕਿ ਪੋਸਟ ਕੀਤੀਆਂ ਜਾ ਰਹੀਆਂ ਨੌਕਰੀਆਂ ਜਾਇਜ਼ ਹੈ ਜਾਂ ਨਹੀਂ ਅਤੇ ਆਪਣੀ ਸਾਰੀ ਨਿੱਜੀ ਜਾਣਕਾਰੀ ਦੇ ਨਾਲ ਰੈਜ਼ਿਊਮੇ ਜਮ੍ਹਾਂ ਕਰਨ ਤੋਂ ਪਹਿਲਾਂ ਆਪਣੀ ਖੋਜ ਕਰਨਾ ਜ਼ਰੂਰ ਯਾਦ ਰੱਖੋ। ਬੈਟਰ ਬਿਜ਼ਨਸ ਬਿਊਰੋ ਦਾ ਕਹਿਣਾ ਹੈ ਕਿ ਜਿਹੜੇ ਘੁਟਾਲੇਬਾਜ਼ ਵਾਧੂ ਫੰਡਾਂ ਵਾਲੇ ਜਾਲੀ ਚੈੱਕ ਭੇਜਦੇ ਨੇ, ਇਸ ਉਮੀਦ ਦੇ ਵਿੱਚ ਕਿ ਪੀੜਤ ਚੈੱਕ ਜਮ੍ਹਾਂ ਕਰ ਦੇਣਗੇ ਤੇ ਚੈੱਕ ਦੇ ਬਾਉਂਸ ਹੋਣ ਦਾ ਅਹਿਸਾਸ ਹੋਣ ਤੋਂ ਪਹਿਲਾਂ ਵਾਧੂ ਰਕਮ ਜਿਹੜੀ ਹੈ ਉਹ ਵਾਪਸ ਭੇਜ ਦੇਣਗੇ। ਸੋ ਇੱਕ ਪੀੜਤ ਨੇ ਕਿਹਾ ਹੈ ਕਿ ਉਹ ਫੇਸਬੁੱਕ ਦੇ ਉੱਤੇ ਕੰਮ ਲੱਭ ਰਹੀ ਸੀ, ਜਦੋਂ ਉਸ ਨੂੰ ਇੱਕ ਵਿਅਕਤੀ ਮਿਲਿਆ ਜਿਸ ਨੇ ਉਸ ਨੂੰ ਕਿਹਾ ਕਿ ਇੱਕ ਨਿੱਜੀ ਸਹਾਇਕ ਦੀ ਲੋੜ ਹੈ। ਉਸਨੇ ਉਸ ਨੂੰ ਆਪਣੇ ਸਾਰੇ ਗਾਹਕਾਂ ਤੇ ਈਮੇਲਾਂ ਦੀ ਇੱਕ ਸੂਚੀ ਦਿੱਤੀ ਅਤੇ ਉਹ ਕਿਹਾ ਕਿ ਉਹ ਉਸ ਤੇ ਗੱਲਬਾਤ ਕਰੇ, ਉਸ ਨੂੰ ਸ਼ਿਫਟ ਕਰੇ ਕਿ ਉਹਨਾਂ ਨੂੰ ਇੱਕ ਪੱਤਰ ਲਿਖ ਕੇ ਮੁਆਫੀ ਜਿਹੜੀ ਹੈ ਉਹ ਮੰਗਣ ਤੇ ਉਹਨਾਂ ਨੂੰ ਤੁਰੰਤ ਜਵਾਬ ਕਿ ਉਹ ਨਹੀਂ ਦੇ ਸਕਦੀ। ਸੋ ਉਸ ਲੜਕੀ ਨੇ ਕਿਹਾ ਕਿ ਉਸਨੇ ਸੇਮ ਇਸੇ ਤਰੀਕੇ ਨਾਲ ਹੀ ਕੀਤਾ ਤੇ ਇਹ ਸਭ ਕੀਤਾ ਤੇ ਫਿਰ ਉਸਨੇ ਸਟੋਰ ਦੇ ਉੱਤੇ ਇੱਕ ਐਪਲ ਗਿਫਟ ਕਾਰਡ ਲੈਣ ਦੇ ਲਈ ਕਿਹਾ ਤੇ ਉਹ ਉਸ ਲੜਕੀ ਨੇ ਉਸਨੂੰ ਚੈੱਕ ਕਰਨ ਦੇ ਲਈ ਇੱਕ ਈਮੇਲ ਭੇਜੀ ਸੀ ਤੇ ਇਸ ਤੋਂ ਬਾਅਦ ਉਸਨੇ ਕਿਹਾ ਕਿ ਮੈਂ ਚੈੱਕ ਆਪਣੇ ਬੈਂਕ ਖਾਤੇ ਦੇ ਵਿੱਚ ਕੈਸ਼ ਕਰ ਦਿੱਤਾ ਤੇ ਮੈਨੂੰ ਲੱਗਿਆ ਕਿ ਇਹ ਅਸਲੀ ਸੀ, ਪਰ ਬ੍ਰੈਗਸ ਨੂੰ ਆਖਰਕਾਰ ਪਤਾ ਲੱਗਾ ਕਿ ਚੈੱਕ ਜਿਹੜਾ ਹੈ ਉਹ ਨਕਲੀ ਸੀ, ਯਾਨੀ ਚੈੱਕ ਨਕਲੀ ਭੇਜ ਦਿੱਤਾ ਗਿਆ। ਹੁਣ ਉਹ ਆਪਣੇ ਚੈੱਕ ਦਾ $200 ਤੋਂ ਵੱਧ ਦਾ ਦੇਣਦਾਰ ਹੈ, ਕਿਉਂਕਿ ਉਸਨੇ ਆਪਣੀ ਨਿੱਜੀ ਖਾਤੇ ਤੋਂ ਜਿਹੜੀ ਹੈ ਉਹ ਓਵਰਡਰਾਫਟ ਦੀ ਵਰਤੋਂ ਕਰਕੇ ਗਿਫਟ ਕਾਰਡ ਖਰੀਦੇ ਸਨ। ਉਸਨੇ ਕਿਹਾ ਕਿ ਮੈਨੂੰ ਪਰੇਸ਼ਾਨ ਕਰਦੇ ਨੇ ਕਿ RCMP ਇਸ ਬਾਰੇ ਕੁਝ ਨਹੀਂ ਕਰ ਸਕਦੀ, ਕਿਉਂਕਿ ਮੇਰੇ ਨਾਲ ਧੋਖਾ ਹੋਇਆ ਸੀ, ਪਰ ਮੈਂ ਆਪਣਾ ਜਿਹੜਾ ਸਬਕ ਸਿੱਖਿਆ ਤੇ ਹੁਣ ਮੈਨੂੰ ਜਿਹੜੀ ਹੈ ਮੈਨੂੰ ਫੇਸਬੁੱਕ ਦੀਆਂ ਨੌਕਰੀਆਂ ਦੀ ਵੀ ਪਰਵਾਹ ਨਹੀਂ ਹੈ ਤੇ ਇਮਾਨਦਾਰੀ ਦੇ ਨਾਲ ਮੈਨੂੰ ਲੱਗਦਾ ਹੈ ਕਿ ਉਹਨਾਂ ਨੂੰ ਇਸ ਨੂੰ ਰੋਕਣ ਦੀ ਲੋੜ ਹੈ। ਸੂਬੇ ਭਰ ਦੇ ਵਿੱਚ 73 ਸਰਗਰਮ ਜੰਗਲੀ ਅੱਗਾਂ ਦੇ ਵਿੱਚੋਂ BC ਦੇ ਉੱਤਰ ਪੂਰਬ ਦੇ ਵਿੱਚ ਇਸ ਵੇਲੇ ਜਿਹੜੀਆਂ ਨੇ 63 ਅੱਗਾਂ ਦਰਜ ਕੀਤੀਆਂ ਜਾ ਰਹੀਆਂ ਨੇ। ਇਸ ਵੇਲੇ ਪ੍ਰਿੰਸ ਜਾਰਜ ਫਾਇਰ ਸੈਂਟਰ, ਜੋ ਕਿ ਜੰਗਲੀ ਅੱਗ ਪ੍ਰਬੰਧਨ ਦੇ ਲਈ ਜ਼ਿੰਮੇਵਾਰ ਖੇਤਰੀ ਫਾਇਰ ਸੈਂਟਰ ਹੈ, ਦਾ ਕਹਿਣਾ ਹੈ ਕਿ ਇਹਨਾਂ ਦੇ ਵਿੱਚੋਂ 39 ਕੰਟਰੋਲ ਤੋਂ ਬਾਹਰ ਨੇ, 24 ਜਾਂ ਤਾਂ ਕਾਬੂ ਹੇਠ ਨੇ ਜਾਂ ਫਿਰ ਹੋਰ ਵਧਣ ਦੀ ਉਮੀਦ ਜਿਹੜੀ ਹੈ ਉਹਨਾਂ ਦੀ ਫਿਲਹਾਲ ਨਹੀਂ ਹੈ। ਤੇ ਇਸ ਤੋਂ ਇਲਾਵਾ ਜਿਹੜੀ ਹੈ ਗੱਲ ਕੀਤੀ ਜਾਵੇ ਤਾਂ ਇਹ ਜੰਗਲੀ ਅੱਗ ਕਿਸਕਾਟੇਨਾਵ ਨਦੀ ਜੰਗਲੀ ਅੱਗ ਨੇ ਵੀਰਵਾਰ ਨੂੰ 29 ਮਈ ਨੂੰ ਪੀਸ ਰਿਵਰ ਖੇਤਰ ਦੇ ਵਿੱਚ ਇੱਕ ਨਿਕਾਸੀ ਆਦੇਸ਼ ਜਾਰੀ ਕੀਤਾ। 1100 ਹੈਕਟੇਅਰ ਦੇ ਵਿੱਚ ਜਿਹੜੀ ਹੈ ਇਹ ਫੈਲੀ। ਇਸ ਵੱਡੀ ਅੱਗ ਦਾ ਪਤਾ ਇੱਕ ਦਿਨ ਪਹਿਲਾਂ ਤੱਕ ਨਹੀਂ ਲੱਗਿਆ ਸੀ ਅਤੇ ਮੰਨਿਆ ਜਾਂਦਾ ਹੈ ਕਿ ਇਹ ਮਨੁੱਖੀ ਕਾਰਨਾਂ ਦੇ ਕਰਕੇ, ਮਨੁੱਖੀ ਗਤੀਵਿਧੀਆਂ ਦੇ ਕਾਰਨ ਹੋਈ ਹੈ। BC wild fire service ਦਾ ਕਹਿਣਾ ਹੈ ਕਿ ਇਹਨਾਂ ਵਿੱਚੋਂ 56 ਅੱਗਾਂ ਬਿਜਲੀ ਕਰਕੇ ਲੱਗੀਆਂ ਸਨ, ਜਦੋਂ ਕਿ 5 ਮਨੁੱਖੀ ਗਤੀਵਿਧੀਆਂ ਕਾਰਨ ਵੀ ਲੱਗੀਆਂ ਸਨ। Prince George Fire Centre British Columbia ਦਾ ਸਭ ਤੋਂ ਵੱਡਾ ਜੰਗਲੀ ਖੇਤਰ ਹੈ, ਜੋ 33.6 ਮਿਲੀਅਨ ਹੈਕਟੇਅਰ ਨੂੰ ਕਵਰ ਕਰਦਾ ਹੈ, ਜੋ ਕਿ ਵੈਨਕੂਵਰ ਟਾਪੂ ਦੇ ਆਕਾਰ ਤੋਂ 10 ਗੁਣਾ ਵੱਡਾ ਖੇਤਰ ਹੈ। ਦੱਖਣ ਪੂਰਬੀ ਫਾਇਰ ਸੈਂਟਰ ਦੇ ਵਿੱਚ 7 ਜੰਗਲੀ ਅੱਗਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਜਿਨ੍ਹਾਂ ਦੇ ਵਿੱਚੋਂ ਸਿਰਫ ਇੱਕ ਜਿਹੜੀ ਹੈ ਉਹ ਕਾਬੂ ਤੋਂ ਬਾਹਰ ਹੈ। ਕੋਸਟਲ ਸੈਂਟਰ ਦੇ ਵਿੱਚ ਇੱਕ ਜੰਗਲ ਦੀ ਅੱਗ ਕਾਬੂ ਦੇ ਵਿੱਚ ਹੈ, ਜਿਸ ਵਿੱਚ ਸੂਬੇ ਦੇ ਸਭ ਤੋਂ ਵੱਧ ਆਬਾਦੀ ਵਾਲੇ ਸ਼ਹਿਰ ਸ਼ਾਮਿਲ ਹਨ। ਉਹ ਅੱਗ ਵੀਰਵਾਰ 29 ਮਈ ਨੂੰ ਲੱਗੀ ਸੀ ਤੇ ਇਸ ਦਾ ਆਕਾਰ 1.3 ਹੈਕਟੇਅਰ ਦੱਸਿਆ ਗਿਆ ਸੀ। ਪਿਛਲੇ ਹਫਤੇ ਬੁੱਧਵਾਰ ਨੂੰ ਜਿਹੜਾ ਉਹ 28 ਮਈ ਨੂੰ ਮੈਨੀਟੋਬਾ ਨੇ ਸੂਬੇ ਦੇ ਉੱਤਰ ਦੇ ਵਿੱਚ ਜੰਗਲ ਦੀ ਅੱਗ ਦੀ ਉੱਚ ਗਤੀਵਿਧੀ ਦੇ ਕਾਰਨ ਐਮਰਜੈਂਸੀ ਦੀ ਸਥਿਤੀ ਦਾ ਐਲਾਨ ਕੀਤਾ। ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।